ਸੇਵਾ ਪ੍ਰਸ਼ਾਦਿਆਂ ਦੀ, ਸਬਜ਼ੀ ਦੀ, ਜੋ ਵੀ ਸ਼ਰਧਾ ਹੋਵੇ, ਹਰ ਸੰਡੇ ਨੂੰ ਬਣਾ ਕੇ ਲੈ ਕੇ ਆਈਦਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਮਨੋਕਾਮਨਾ ਪੂਰੀਆਂ ਕਰਦੇ ਨੇ, ਬਹੁਤ ਖੁਸ਼ੀਆਂ ਦਿੰਦੇ ਨੇ। ਬਸ ਮਨੋਂ ਤਨੋਂ ਸੇਵਾ ਕਰਦੇ ਆ ਕਿ ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਦਾ ਹੈ, ਵਾਹਿਗੁਰੂ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇੱਥੇ ਆਉਂਦਾ ਆ।
ਮੇਰੇ ਘਰ ਦੇ ਇੱਥੇ ਸੇਵਾ ਕਰਦੇ, ਉਹਨਾਂ ਤੋਂ ਹੀ ਮੈਨੂੰ ਪ੍ਰੇਰਨਾ ਮਿਲਦੀ ਕਿ ਮੈਂ ਵੀ ਸੇਵਾ ਕਰਾਂ ਇੱਥੇ।
ਮੈਂ ਤੇ ਆਹਨੀ ਆ ਵੀ ਸਾਰੀ ਸੰਗਤ ਆਵੇ ਇੱਥੇ, ਸੇਵਾ ਕਰੇ, ਜੋ ਕਿਸੇ ਦੀ ਮਨੋਕਾਮਨਾ ਪੂਰੀਆਂ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਸੰਗਤਾਂ ਹਰ ਐਤਵਾਰ ਚੁਪਹਿਰਾ ਕੱਟਣ ਆਉਂਦੀਆਂ ਹੈ, ਉੱਥੇ ਹੀ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ। ਅੱਜ ਤੁਹਾਨੂੰ ਇੱਕ ਅਜਿਹੀ ਹੀ ਅਨੋਖੀ ਸੇਵਾ ਦਿਖਾਵਾਂਗੇ, ਜੋ ਦੂਰੋਂ ਦੂਰੋਂ ਸੰਗਤਾਂ ਆ ਕੇ ਬੀਬੀਆਂ ਵੱਲੋਂ ਇੱਥੇ ਸੇਵਾ ਕੀਤੀ ਜਾਂਦੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ। ਹਾਂਜੀ ਜੀ, ਕੀ ਨਾਮ ਹੈ ਮੈਮ ਤੁਹਾਡਾ?
ਹਰਜੀਤ ਕੌਰ।
ਕਿੱਥੋਂ ਆਉਂਦੇ ਹੋ?
ਅਸੀਂ ਗੋਇੰਦਵਾਲ ਸਾਹਿਬ ਦੇ ਲਾਗੇ ਪਿੰਡ ਖੇਲਾ।
ਤੇ ਕਿਹੜੀ ਸੇਵਾ ਤੁਹਾਡੇ ਵੱਲੋਂ ਜਿਹੜੀ ਹਰ ਐਤਵਾਰ ਨਿਭਾਈ ਜਾਂਦੀ ਹੈ?
ਸੇਵਾ ਪ੍ਰਸ਼ਾਦਿਆਂ ਦੀ, ਸਬਜ਼ੀ ਦੀ, ਜੋ ਵੀ ਸ਼ਰਧਾ ਹੋਵੇ, ਹਰ ਸੰਡੇ ਨੂੰ ਬਣਾ ਕੇ ਲੈ ਕੇ ਆਈਦਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਕਿ ਬਾਬਾ ਦੀਪ ਸਿੰਘ ਜੀ ਦੇ ਤੁਸੀਂ ਦਰ ਤੇ ਇਹ ਸੇਵਾ ਨਿਭਾ ਰਹੇ ਹੋ?
ਹਾਂਜੀ ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਦਾ ਹੈ, ਵਾਹਿਗੁਰੂ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇੱਥੇ ਆਉਂਦਾ ਆ। ਹਾਂਜੀ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਹੋਰ ਬਹੁਤ ਵਧੀਆ ਵਾ, ਇੱਥੇ ਆਣ ਕੇ ਬਹੁਤ ਵਧੀਆ ਲੱਗਦਾ ਵਾ। ਗੁਰੂ ਘਰ ਆਣ ਕੇ ਬਹੁਤ ਮਨ ਲੱਗਦਾ, ਘਰ ਫਿਰ ਦਿਲ ਨਹੀਂ ਲੱਗਦਾ ਸੰਡੇ ਨੂੰ।
ਲੰਗਰ ਵਿੱਚ ਕੀ ਬਣਾ ਕੇ ਲੈ ਕੇ ਆਉਂਦੇ ਹੋ?
ਅੱਜ ਅਸੀਂ ਕੜ੍ਹੀ ਚੌਲ ਲੈ ਕੇ ਆਏ, ਨਾਲ ਪ੍ਰਸ਼ਾਦੇ ਬਣਾ ਕੇ ਲੈ ਕੇ ਆਏ।
ਹਰ ਐਤਵਾਰ ਸੇਮ ਹੀ ਲੰਗਰ ਹੁੰਦਾ ਕਿ ਵੱਖ-ਵੱਖ?
ਨਹੀਂ ਨਹੀਂ, ਵੱਖ ਵੱਖ ਹੁੰਦਾ।
ਹੋਰ ਕੀ, ਕਿਸ ਤਰ੍ਹਾਂ ਦਾ ਲੰਗਰ ਜਿਹੜਾ ਤੁਸੀਂ?
ਜੋ ਵੀ ਹੋਵੇ ਸ਼ਰਧਾ ਅਨੁਸਾਰ, ਹੁਣ ਵੀ ਮਤਲਬ ਕਦੀ ਕੋਈ ਸਬਜ਼ੀ, ਕਦੀ ਕੋਈ ਸਬਜ਼ੀ। ਆਉਂਦੀ ਵਾਰੀ ਨੂੰ ਕਹਿੰਦਾ ਪੂੜੀਆਂ ਛੋਲੇ ਲਿਆਵਾਂਗੇ। ਹਾਂਜੀ।
ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਹੋ?
1 ਸਾਲ ਹੋ ਗਿਆ।
ਤੇ ਕਿਸ ਤਰ੍ਹਾਂ ਤੁਹਾਡੇ ਮਨ ਵਿੱਚ ਇਹ ਆਇਆ ਕਿ ਇਹ ਗੁਰੂ ਘਰ ਅਸੀਂ ਸੇਵਾ ਕਰੀਏ?
ਮਨ ਵਿੱਚ ਇਹ ਵੀ ਇੱਥੇ ਲੱਸੀ ਵਾਲੇ ਵੀਰ ਜੀਰੇ ਤੋਂ ਆਉਂਦੇ ਸੀਗੇ ਤੇ ਉਹ ਆਂਦੇ ਸੀ ਵੀ ਮਤਲਬ ਪ੍ਰਸ਼ਾਦਾ ਛਕਣਾ। ਅਸੀਂ 2 ਕਿੱਲੋ ਦੀ ਡਿੱਗੀ ਤੋਂ ਪ੍ਰਸ਼ਾਦਾ ਲਿਆਉਣਾ ਸ਼ੁਰੂ ਕੀਤਾ ਵੀ 2 ਕਿੱਲੋ ਦੀ ਡਿੱਗੀ ਭਰ ਕੇ ਲਿਆਉਣੀ। ਆਉਂਦਿਆਂ ਆਉਂਦਿਆਂ ਮਤਲਬ ਸਾਲ ਹੋ ਗਿਆ ਸਾਨੂੰ, ਵਾਧਾ ਵਾਧਾ ਵਾਧਾ, ਫਿਰ ਗੁਰੂ ਨੇ ਵਧਾ ਦਿੱਤਾ।
ਜਾਣਿਆਂ ਨੇ ਜਿਹੜੀ ਸੇਵਾ ਸ਼ੁਰੂ ਕੀਤੀ ਸੀ, ਅੱਜ ਇੰਨਾ ਇਕੱਠ ਹੋ ਗਿਆ ਤੁਹਾਡੀ ਸੇਵਾ ਦੇ ਵਿੱਚ?
ਇੱਥੇ ਕਰਨਾਲ ਤੋਂ ਵੀ ਦੀਦੀ ਆਉਂਦੇ ਨੇ ਤੇ ਮਤਲਬ ਚਾਟੀਵਿੰਡ ਤੋਂ ਇਹ ਆਉਂਦੇ ਨੇ, ਰਿਸ਼ਤੇਦਾਰ ਆ ਸਾਡੇ, ਤੇ ਮਤਲਬ ਹੋਰ ਗੁਰਦਾਸਪੁਰ ਤੋਂ ਸਾਰੇ ਜਾਣਿਆਂ ਨੇ, ਜੀਰੇ ਤੋਂ ਸਾਰਿਆਂ ਜਾਣਿਆਂ ਨੇ ਰਲ ਮਿਲ ਕੇ ਸ਼ਰਧਾ ਅਨੁਸਾਰ ਸਾਰੇ ਜਾਣੇ ਸੇਵਾ ਕਰਦੇ, ਸਾਰੀ ਸੰਗਤ ਸੇਵਾ ਕਰਦੀ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਆਹਨੀ ਆ ਵੀ ਸਾਰੀ ਸੰਗਤ ਆਵੇ ਇੱਥੇ, ਸੇਵਾ ਕਰੇ, ਜੋ ਕਿਸੇ ਦੀ ਮਨੋਕਾਮਨਾ ਪੂਰੀਆਂ ਹੋਣ।
ਸੋ ਹੋਰ ਵੀ ਸਾਡੇ ਨਾਲ ਬੀਬੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੈਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ?
ਹਾਂਜੀ ਜੀ।
ਸੇਵਾ ਬੀਬੀਆਂ ਵੱਲੋਂ ਜਿਹੜੀ।
ਹਾਂਜੀ ਜੀ, ਬਹੁਤ ਵਧੀਆ ਸੇਵਾ ਕੀਤੀ ਜਾ ਰਹੀ ਆ। ਮਹਾਰਾਜ ਦੇ ਘਰ ਆਉਂਦੇ ਆ, ਬਾਬਾ ਦੀਪ ਸਿੰਘ ਜੀ ਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਮਨੋਕਾਮਨਾ ਪੂਰੀਆਂ ਕਰਦੇ ਨੇ, ਬਹੁਤ ਖੁਸ਼ੀਆਂ ਦਿੰਦੇ ਨੇ।
ਬਸ ਮਨੋਂ ਤਨੋਂ ਸੇਵਾ ਕਰਦੇ ਆ ਕਿ ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਅਸੀਂ ਗੁਰਦਾਸਪੁਰ ਤੋਂ ਆਉਂਦੇ ਹਾਂ ਜੀ।
ਤੇ ਹਰ ਐਤਵਾਰ ਫਿਰ ਸਵੇਰੇ ਆਉਂਦੇ ਹੋ ਕਿ ਇੱਕ ਦਿਨ ਪਹਿਲਾਂ ਹੀ?
ਹਾਂਜੀ ਜੀ, ਐਤਵਾਰ ਸਵੇਰੇ ਅਸੀਂ 6 ਵਜੇ ਤੁਰ ਪੈਂਦੇ ਹਾਂ ਜੀ। ਹਾਂਜੀ, ਸਾਡੇ ਗੱਡੀ ਕੀਤੀ ਹੋਈ ਹੈ, ਅਸੀਂ 10 ਬੀਬੀਆਂ ਆ ਤੇ ਅਸੀਂ ਹਰ ਐਤਵਾਰ ਆਉਂਦੇ ਗੁਰਦਾਸਪੁਰ ਤੋਂ ਜੀ।
ਬੀਬੀਆਂ ਲਗਾਤਾਰ ਫਿਰ ਵੱਧਦੀਆਂ ਜਾਂਦੀਆਂ?
ਹਾਂਜੀ ਜੀ, ਲਗਾਤਾਰ ਵੱਧਦੀਆਂ ਜਾਂਦੀਆਂ, ਕਈ ਵਾਰ ਘਟ ਵੀ ਜਾਂਦੀਆਂ, ਕਈ ਵਾਰ ਵੱਧ ਵੀ ਜਾਂਦੀਆਂ ਆ। ਸੇਵਾ ਦੇ ਵਿੱਚ ਬਹੁਤ ਬੀਬੀਆਂ ਆਉਂਦੀਆਂ ਆ ਜੀ।
ਕਿੰਨੀਆਂ ਕੁ ਮੁਰਾਦਾਂ ਇੱਥੇ ਬਾਬਾ ਜੀ ਦੇ ਤੁਹਾਡੇ ਦਰ ਤੇ ਪੂਰੀਆਂ ਹੋਈਆਂ ਨੇ?
ਵਾਹਿਗੁਰੂ ਜੀ ਨੇ ਬਹੁਤ ਵੱਡੀ ਮਰਿਆਦ ਪੂਰੀ ਕੀਤੀ ਆ, ਬੇਟੀ ਦੀ ਮਰਿਆਦ ਪੂਰੀ ਕੀਤੀ ਆ। ਬਾਬਾ ਜੀ ਨੇ ਬੇਟੀ ਨੂੰ ਬਾਹਰ ਭੇਜਿਆ ਆ। ਮਨ 'ਚ ਆਸਾ ਨਹੀਂ ਹੈਗੀ ਕਿ ਬਾਬਾ ਜੀ ਭੇਜਣ ਵੀ ਜਾਊਗੀ, ਪਰ ਬਾਬਾ ਜੀ ਨੇ ਇੰਨੀ ਕਿਰਪਾ ਕੀਤੀ ਮੇਰੇ ਤੇ ਕਿ ਮੇਰੀ ਬੇਟੀ ਬਾਹਰ ਗਈ ਆ। ਇਸ ਟਾਈਮ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
10th class 'ਚ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
10th।
ਤੇ ਤੁਸੀਂ ਇਹ ਸੇਵਾ ਕਰ ਰਹੇ ਹੋ, ਇਹ ਕਿੱਥੋਂ ਤੁਸੀਂ ਸਿੱਖਿਆ ਸੇਵਾ ਕਰਨੀ?
ਮੇਰੇ ਘਰ ਦੇ ਇੱਥੇ ਸੇਵਾ ਕਰਦੇ, ਉਹਨਾਂ ਤੋਂ ਹੀ ਮੈਨੂੰ ਪ੍ਰੇਰਨਾ ਮਿਲਦੀ ਕਿ ਮੈਂ ਵੀ ਸੇਵਾ ਕਰਾਂ ਇੱਥੇ।
ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਚਾਟੀਵਿੰਡ ਪਿੰਡ ਤੋਂ, ਅਸੀਂ ਸਾਰਾ ਪਰਿਵਾਰ ਆਉਂਦੇ ਹਾਂ, ਮੇਰੇ ਪਾਪਾ ਵੀ, ਮੰਮਾ ਤੇ ਮੇਰਾ ਬ੍ਰਦਰ।
ਕਿੰਨੀ ਦੇਰ ਤੋਂ ਸੇਵਾ ਤੁਸੀਂ ਕਰ ਰਹੇ ਹੋ?
ਸਾਨੂੰ ਸਾਲ ਹੋ ਜਾਣਾ ਐਤਕੀ।
ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵਰਗੇ ਹੋਰ ਜਿਹੜੇ ਤੁਹਾਡੇ ਬੱਚਿਆਂ ਨੇ?
ਕਿ ਸਾਰੇ ਸੇਵਾ ਕਰੋ, ਗੁਰੂ ਦੇ ਨਾਲ ਜੁੜੋ, ਪਾਠ ਕਰੋ, ਬਸ।
ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਵੀਡੀਓ ਗੇਮਾਂ 'ਚ ਲੱਗੇ ਰਹਿੰਦੇ ਨੇ ਜਾਂ ਫਿਰ ਹੋਰ ਕੰਮਾਂ 'ਚ ਲੱਗੇ ਰਹਿੰਦੇ ਨੇ, ਸੇਵਾ ਵਿੱਚ ਘੱਟ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੇਵਾ ਕਰੋ, ਫੇਰ ਹੀ ਆਪਾਂ ਜਿਸ ਤਰ੍ਹਾਂ ਪੜ੍ਹ ਲਿਖ ਲਵਾਂਗੇ, ਪਹਿਲਾਂ ਗੁਰੂ ਜੀ ਆਪਣੇ ਨਾਲ ਹੋਣਗੇ, ਫੇਰ ਹੀ ਆਪਣਾ ਅੱਗੇ ਵੱਧ ਸਕਾਂਗੇ। ਇਸ ਕਰਕੇ ਸੇਵਾ ਕਰੋ, ਉਹਨਾਂ ਦੇ ਨਾਲ ਜੁੜੋ, ਪਾਠ ਕਰੋ।
ਸੋ ਇਹ ਬਹੁਤ ਸੋਹਣਾ ਮੈਸੇਜ ਛੋਟੀ ਬੱਚੀ ਵੱਲੋਂ ਦਿੱਤਾ ਗਿਆ ਕਿ ਬੱਚਿਆਂ ਨੂੰ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਕਿ ਸੇਵਾ ਕਰੋ, ਗੁਰੂ ਦੇ ਲੜ ਲੱਗੋ। ਵੀਰ ਜੀ ਮੇਰੇ ਨਾਲ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਜਿਵੇਂ ਬੀਬੀਆਂ ਭੈਣਾਂ ਨੇ ਸ਼ੁਰੂ ਕੀਤਾ ਸੀ, ਥੋੜ੍ਹੇ ਜਿਹੇ ਲੰਗਰ ਤੋਂ ਸ਼ੁਰੂ ਕੀਤਾ ਸੀ ਕਿ ਸਾਡੇ ਸੰਗਤ ਜਿਹੜੀ ਆ ਕਾਫੀ ਦੂਰੋਂ ਦੂਰੋਂ ਆਉਂਦੀ ਆ, ਕੋਈ ਜੀਰੇ ਤੋਂ, ਕਰਨਾਲ ਤੋਂ, ਯਾਨੀ ਕਿ ਆਪਣੇ ਅਗਰ ਕਹੀਏ ਤੇ ਸਟੇਟ ਤੋਂ ਬਾਹਰ ਤੋਂ ਵੀ ਆਉਂਦੀ ਆ। ਤੇ ਉਹਨਾਂ ਲਈ ਲੰਗਰ 'ਚ ਜਾਂ ਸੇਵਾ ਕਰ ਲੈਣਗੇ ਜਾਂ ਲੰਗਰ, ਕਿਉਂਕਿ ਲੰਗਰ ਦੇ ਵਿੱਚ ਜਾਣ ਤੇ ਟਾਈਮ ਬੜਾ ਆਣਾ ਜਾਣ ਤੇ ਲੱਗਾ। ਫਿਰ ਥੋੜ੍ਹੀ ਜਿਹੀ ਸੇਵਾ ਤੋਂ ਸ਼ੁਰੂ ਹੁੰਦਿਆਂ ਹੁੰਦਿਆਂ ਅੱਜ ਮਹਾਰਾਜ ਦੀ ਕਿਰਪਾ ਨਾਲ ਕਮ ਸੇ ਕਮ ਵੀ 10 ਤੋਂ 12 ਬੀਬੀਆਂ ਜਿਹੜੀਆਂ ਇੱਕ ਵੱਖ-ਵੱਖ ਭੋਜਨ ਤਿਆਰ ਕਰਕੇ ਲਿਆਉਂਦੇ ਆ ਔਰ ਉਹ ਭੋਜਨ ਜਿਹੜਾ ਸੇਵਾਦਾਰਾਂ ਨੂੰ ਛਕਾਇਆ ਜਾਂਦਾ ਔਰ ਸੇਵਾਦਾਰਾਂ ਨੂੰ ਛਕਾ ਕੇ ਉਸ ਤੋਂ ਬਾਅਦ ਸਾਰੀ ਸੰਗਤ ਨੂੰ ਵੀ ਵਰਤਾਇਆ ਜਾਂਦਾ। ਜਦੋਂ ਤੱਕ ਸਾਡੇ ਕੋਲ ਲੰਗਰ ਰਹਿੰਦਾ ਵਾ, ਅਸੀਂ ਹਰ ਇੱਕ ਵੀਰ ਭਰਾ ਨੂੰ ਆਵਾਜ਼ਾਂ ਮਾਰ ਕੇ ਕਿ ਜੋ ਸਾਡੀਆਂ ਬੀਬੀਆਂ ਭੈਣਾਂ ਦੀ ਸ਼ਰਧਾ ਦੇ ਮੁਤਾਬਿਕ ਉਹਨਾਂ ਨੇ ਬਣਾ ਕੇ ਲਿਆਂਦਾ ਹੁੰਦਾ, ਅਸੀਂ ਸਾਰਿਆਂ ਨੂੰ ਛਕਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਕਿਹਾ ਜਾਂਦਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸੋ ਇਹ ਸੰਗਤ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਹੈ, ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ ਇੱਥੇ ਆ ਕੇ ਲੰਗਰ ਦੀ ਸੇਵਾ ਕਰਦੀਆਂ ਹਨ। ਮੈਂ ਸੁਖਜੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV, ਅੰਮ੍ਰਿਤਸਰ।